ਊੜਾ ਐੜਾ ਈੜੀ ਸੱਸਾ ਹਾਹਾ ਕੱਕਾ, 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 ਊੜਾ ਐੜਾ ਈੜੀ ਸੱਸਾ ਹਾਹਾ ਕੱਕਾ,
ਸਾਰਾ ਦਿਨ ਨੀ ਕੰਮ ਨਿਬੜਦੇ ਜ਼ਹਿਰ ਹੋਏ। ਲਾ ਕੂੜਾ ਵੀ ਐਂ ਪਿਆ। ਲੈ ਮੇਰਾ ਪੁੱਤ ਨਾਲ ਦੀ ਨਾਲ ਪੜੀ ਜਾਂਦਾ, ਨਾਲੇ ਸਿਆਣਾ ਗਾ।
ਊੜਾ ਐੜਾ ਈੜੀ ਸੱਸਾ ਹਾਹਾ।
ਲਾ ਲਈ ਪੁੱਤ ਗਾਜਨੀ?
ਹਾਂ ਬੀਬੀ।
ਐਂ ਕਰ ਪੁੱਤ, ਸਮਾਰ ਕੇ ਗਾਜਨੀ ਲਾ ਕੇ ਨੇ ਤੇ ਹੈ ਧੁੱਪੇ ਸੁਕਾ ਲਈ ਇਹਨੂੰ।
ਠੀਕ ਹੈ।
ਠੀਕ ਆ, ਨਾ- ਨਾਲੇ ਲੇਟ ਹੋ ਰਿਹਾ ਸਕੂਲ ਕਣੀ ਉਦੋਂ।
ਠੀਕ ਹੈ।
ਹਾਂ, ਸਮਾਰ ਕੇ ਲਾ ਲੈ ਇਹਨੂੰ। ਚੱਲ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ, ਹਾਹਾ ਕੱਕਾ।
ਰਾਜਕੁਰੇ, ਸੁਣਦੀ ਐ? ਸੁਣਦੀ ਐ?
ਓਹੋ, ਸੁਣਦੀ ਆ, ਮੈਂ ਕਿਹੜਾ ਬੌਲੀ ਆ।
ਮੈਂ ਤਾਂ ਐਂ ਕਹਿੰਦਾ ਸੀ ਕੁੜੀ ਨੂੰ ਲੈਣ ਜਾਣਾ ਵਾਂ।
ਚੰਗਾ ਠੀਕ ਆ, ਐਂ ਕਰਿਓ ਛੇਤੀ ਆ ਜਿਓ ਲੈ ਕੇ ਕੁੜੀ ਨੂੰ, ਠੀਕ ਆ? ਆ ਨਾ ਹੋਵੇ ਵੀ ਰਾਹ 'ਚ ਗੱਲਾਂ ਲਾਗੇ ਮਾਰਨ ਕਿਸੇ ਨਾਲ।
ਉਹ ਛੇਤੀ ਏ ਆਉਂਗਾ, ਨਰਮਾ ਸੁੱਕਣ ਲੱਗ ਰਿਹਾ, ਉਹਨੂੰ ਪਾਣੀ ਲਾਣਾ ਹੈ।
ਉਹ ਤਾਂ ਮੈਨੂੰ ਪਤਾ ਹੈਗਾ, ਮੈਨੂੰ ਪਤੀ ਆ ਤੁਹਾਡਾ, ਜੇ ਚਾਰ ਬੰਦੇ ਮਿਲ ਗਏ ਨਾ ਉੱਥੇ ਬਹਿ ਕੇ ਗੱਲਾਂ ਲੱਗ ਜਾਂਦੇ ਮਾਰਨ।
ਇਹ ਕਿਧਰੇ ਨਹੀਂ ਮਾਰਦਾ ਗੱਲਾਂ।
ਵੀ ਮੈਂ ਤਾਂ ਤਾਂ ਕਹਿੰਦੀ ਸੀਗੀ ਵੀ ਛੇਤੀ ਆ ਜਿਓ ਲੈ ਕੇ। ਦੇਖੀ ਕੱਲ ਨੂੰ ਰੱਖੜੀ ਆ, ਮੁੰਡੇ ਆਉਣਗੇ ਪਤਾ ਨਹੀਂ ਨਾ ਆਉਣਗੇ, ਸੋਚ ਜੀ ਲੱਗ ਰਹੀ ਹੈ ਮੈਨੂੰ ਤਾਂ।
ਤੈਨੂੰ ਆਪਦੇ ਸ਼ੇਰ ਵਰਗੇ ਮੁੰਡਿਆਂ ਤੇ ਮਾਣ ਨਹੀਂ ਹੈਗਾ।
ਓਹੋ,
ਆਣਗੇ, ਜ਼ੁਬਾਨ ਕਰਕੇ ਗਏ ਨੇ।
ਉਹ ਤਾਂ ਮੈਨੂੰ ਪਤਾ ਗਾ, ਜ਼ਮਾਨਤਾਂ ਕਰਕੇ ਗਏ ਨੇ, ਇਹੀ ਸੋਚ ਲੱਗ ਰਹੀ ਆ। ਹੇ ਵਾਹਿਗੁਰੂ, ਮੇਰੇ ਪੁੱਤਾਂ ਨੂੰ ਠੀਕ ਠਾਕ ਰੱਖੀ ਨਾਲ।
ਹੌਸਲਾ ਰੱਖ, ਠੀਕ ਠਾਕ ਰੱਖੂਗਾ। ਸ਼ੇਰ ਵੀ ਹਾਰਦੇ ਹੁੰਦੇ ਨੇ ਕਦੇ?
ਠੀਕ ਆ, ਚੰਗਾ।
ਲੈ ਚੰਗਾ, ਮੈਨੂੰ ਲੇਟ ਨਾ ਕਰਾਂ, ਮੈਂ ਜਾਵਾਂ।
ਚੰਗਾ ਵਗ ਜਾਓ, ਜਾਓ। ਉਹ ਮੁੰਡੇ ਨੂੰ ਵੀ ਉਹ ਲੱਗ ਰਿਹਾ, ਉਹ ਵੀ ਉਹਨੇ ਵੀ ਸਕੂਲ ਜਾਣਾਗਾ।
ਉਹਨੂੰ ਗੌਰ ਨਾਲ ਤੋਰਦੀ।
ਕੋਈ ਨਾ, ਮੈਂ ਤੋਰ ਦੂੰਗੀ ਹੁਣ ਤਾਂ।
ਹਾਂ, ਕਿਤੇ ਲੇਟ ਕਰਾ ਦੇ।
ਨਾ ਠੀਕ ਆ, ਤਿਆਰ ਕਰ ਰੱਖਿਆ ਗਾ, ਜਾਂਦਾ ਉਹ।
ਹਾਂ, ਉਹਨੂੰ ਕਹਿ ਦੀ, ਕਹਦੇ ਤੇਰਾ ਨਾਂ ਵੀ ਤੂਫਾਨ ਹੈ ਤੇ ਤੂਫਾਨ ਵਾਂਗੂ ਹੀ ਲੰਘ ਜਾ।
ਕੋਈ ਨਾ, ਉਹ ਤਾਂ ਵਗ ਜਾਊ ਤੂਫਾਨ ਵਾਂਗੂ, ਤੁਸੀਂ ਵਗ ਜਾਓ, ਤੁਸੀਂ ਨਾ ਖੜ ਜਿਓ ਰਾਹ 'ਚ।
ਹਾਂ, ਚਲ ਮੈਂ ਵੀ ਜਾਨਾ, ਤੂਫਾਨ ਦਾ ਬਾਪ ਆ, ਉਹਦੇ ਨਾਲੋਂ ਤੇਜ਼ ਹੂੰ।
ਹਾਂ, ਲੱਗਦੇ ਹੋ ਦੇ ਜਾਓਗੇ। ਹਾੜੇ ਵੇ ਰੱਬਾ, ਮੇਰੇ ਪੁੱਤ ਆ ਜਾਣ ਬਸ, ਮੇਰੀਆਂ ਤਾਂ ਅੱਖਾਂ ਤਰਸਦੀਆਂ ਨੇ ਮੇਰੇ ਪੁੱਤਾਂ ਨੂੰ ਦੇਖਣ ਨੂੰ। ਚੰਦਰੇ ਘਰੀ ਨਹੀਂ ਖੜਦੇ, ਬਥੇਰਾ ਕਹਿਨੀ ਆ ਵੀ ਤੁਸੀਂ ਕੀ ਮੰਗਦੇ ਹੋ ਪੁੱਤ, ਮੇਰੇ ਲਵੇ ਰਿਹਾ ਕਰੋ। ਚੱਲ ਤੂੰ ਵੀ ਉਵੇਂ ਸੋਚ ਕਰੀ ਜਾਨੀ ਆ, ਲੈ ਕਰ ਲੈ ਜਿਹੜੇ ਚਾਰ ਕੰਮ ਹੈਗੇ ਨੇ।